ਤੁਸੀਂ ਦੇਖ ਰਹੇ ਹੋ ਤਾਨਕਸੂਰਾ ਟੀਵੀ ਪਿੰਡ ਚੌਧਰੀਵਾਲ ਤੋਂ ਕਾਲਾ ਅਫਗਾਨਾ ਨੂੰ ਇੱਕ ਮਸੀਹ ਸੰਮੇਲਨ ਦੇ ਵਿੱਚ ਭਾਗ ਲੈਣ ਵਾਸਤੇ ਲੋਕ ਜਾ ਰਹੇ ਸਨ ਤੇ ਕਾਲੇ ਅਫਗਾਨੇ ਲੱਗੇ ਜਿਹੜਾ ਅਚਾਨਕ ਆਟੋ ਦਾ ਜਿਹੜਾ ਉਹ ਟਾਇਰ ਪਾੜ ਜਾਂਦਾ ਜਿਸ ਵਿੱਚ 15 ਵਿਅਕਤੀ ਸਵਾਰ ਸਨ ਜਿਨ੍ਹਾਂ ਵਿੱਚੋਂ 12 ਗੰਭੀਰ ਜ਼ਖਮੀ ਹੋਏ ਜਿਨ੍ਹਾਂ ਨੂੰ ਬਟਾਲਾ ਦੇ ਸਿਵਨਾ ਹਸਪਤਾਲ ਵਿੱਚ ਲਖਨੇ ਦਾਖਲ ਕਰਵਾਇਆ ਗਿਆ ਟੋਟਲ 12 ਪੇਸ਼ੈਂਟ ਇੰਜਰਡ ਹੋਏ ਨੇ ਇਹਨਾਂ ਵਿੱਚ ਜਿਹੜੇ ਮਾਈਨਰ ਇੰਜਰੀਜ਼ ਹੈਗੀਆਂ ਸਨ ਤੇ ਬੇਪਨ ਪਨ ਪੇਸ਼ੈਂਟ ਦੇ ਤੇ ਜਿਹੜੇ 6 7 ਸੱਤ ਪੇਸ਼ੈਂਟ ਨੇ ਉਹ ਥੋੜੇ ਜਿਆਦਾ ਇੰਕਰੀਜ਼ ਹੈਗੇ ਆ ਤੇ ਇੱਚ ਦੋ ਤੱਕ ਤਿੰਨ ਤੋਂ ਚਾਰ ਜਿਹੜੇ ਫ੍ਰੈਕਚਰ ਹੋਏ ਨੇ ਤੇ ਦੋ ਦੇ ਹੈਡਿੰਗਸ ਹੈਗੇ ਆ ਕੋਈ ਰੈਫਰ ਕੀਤਾ ਇਹਨਾਂ ਵਿੱਚ ਰੈਫਰ ਇੱਕ ਪੇਸ਼ੈਂਟ ਰੈਫਰ ਹੋਏਗਾ ਉਹ ਮਾਤਾ ਜੀ ਦਾ ਹੈਡਿੰਗਸ ਜਦੀ ਹੈਗੀ ਆ ਤੇ ਉਹਨਾਂ ਦਾ ਰੈਫਰ ਹੋਏਗਾ ਜਸਨਾਮ

ਚਰਚ ਦੇ ਵਿੱਚ ਤੇ ਰਾਹ ਦੇ ਵਿੱਚ ਚਾਂਗੀ ਇਹਨਾਂ ਦੀ ਗੱਡੀ ਦਾ ਟਾਇਰ ਜਿਹੜਾ ਪੈਂਚਰ ਹੋ ਗਿਆ ਵਾ ਤੇ ਗੱਡੀ ਡਾਮਾ ਡੋਲ ਹੋ ਗਈ ਆ ਤੇ ਪਲਟ ਗਈ ਆ ਪਲਟ ਕੇ ਤੇ ਜਾ ਕੇ ਨਾ ਮੁੜ ਕੇ ਸਾਰੇ ਉਸਟਾਲਾ ਵਗੀਆ ਤੇ ਦੇਖ ਕੇ ਤੇ ਘਾੜ ਦੇ ਜਿਹੜੇ ਪਰਦੇ ਆ ਨਾ ਉਹਨਾਂ ਨੇ ਵੀ ਸੱਟਾ ਵਾ ਲੱਗ ਗਈ ਗੱਡੀ ਕਿਹੜੀ ਸੀ ਗੱਡੀ ਆ ਛੋਟਾ ਹਾਥੀ ਸੀ ਜੀ ਹਾਂਜੀ ਕਿਸ ਤਰ੍ਹਾਂ ਪਹੁੰਚਾਇਆ ਗਿਆ ਇੱਥੇ ਇੱਥੇ ਫਿਰ ਉਹ ਗੱਡੀ ਤੇ ਹੀ ਆਪਣੀਆਂ ਤੇ ਫਿਰ ਆ ਗਈ ਵਾਪਸ ਇਹ ਗੱਡੀ ਕਿੰਨੇ ਕਿ ਜਾਣੇ ਸੀ ਇਹਦੇ ਵਿੱਚ ਉਹਦੇ ਵਿੱਚ 15 ਕੁ ਜੀ ਹੈਗੇ ਸਾਰੇ ਜਿੱਤ ਬੱਚੇ ਵੀ ਹੈਗੇ ਵਿੱਚ ਬੱਚੇ ਵੀ ਆ ਗਏ ਤੇ ਔਰਤਾਂ ਵੀ ਆ ਗਈਆਂ ਸਾਰੇ ਨਾਲੇ ਹੀ ਰਹੇਗੇ ਹਾਂਜੀ ਤੁਹਾਡਾ ਵਿਜੇ ਨਾ ਵਿਜੇ ਜੀ ਕਿੱਥੋਂ ਕੀ ਹੋਇਆ ਕੀ ਹੈ ਹਾਂਜੀ ਹੋਇਆ ਕੀ ਹੈ ਉਹ ਸਾਰੇ ਮੇਲੇ ਜਾ ਰਹੇ ਹਾਂ ਚਰਚੇ ਅਪਣ ਅਜਨਾਲਾ ਲੱਗਦਾ ਤੇ ਉਹ ਸਾਰਾ ਰਸਤੇ 'ਚ ਪੈਂਚਰ ਹੋ ਗਈ ਅੱਛਾ ਹਾਂਜੀ ਫਿਰ ਕੀ ਹੋਇਆ ਤੇ ਉਹ ਸਾਰੇ ਫਿਰ ਏਦਾਂ ਗੱਡੀ ਪਲਟ ਗਈ ਪਲਟ ਗਈ ਹਾਂਜੀ ਕਿਹਦੇ ਵਿੱਚ ਵਜੇ ਗਈ ਵਜੇ ਨਹੀਂ ਸਰ ਕਿਹਚੋ ਟਾਇਰ ਹੀ ਉਹਦਾ ਮਤਲਬ ਕਿੰਨੇ ਜਾਣੇ ਸੀ ਉਹਦੇ ਵਿੱਚ ਸਰ 25 ਤੀ ਜਣੇ ਹੋਣੇ ਟੈਂਪੂ 15 ਕ ਜੀ 15 ਕ ਜਣੇ ਟੈਂਪੂ ਹਾਂਜੀ ਕਿੰਨੇ ਕ ਜ਼ਖਮੀ ਜ਼ਖਮੀ ਸਰ ਲਗਭਗ ਉਹ ਸਾਰੇ ਹੀ ਹੋਏ ਸਾਰੇ ਹੋਏ ਹਾਂਜੀ ਤੇ ਕਿੱਥੋਂ ਜਾਣਗੇ ਤੁਹਾਡੇ ਆਪਾਂ ਸਰ ਮੈਤੇ ਮੈਤੇ ਲੱਗੇ ਚੌਧਰੀ ਵਾਲ ਪਿੰਡ ਤੁਹਾਡੇ ਚੌਧਰੀ ਵਾਲ ਪਿੰਡ ਨਾਂ ਕੀ ਤੁਹਾਡਾ ਵਿਜੇ ਨਾਮ ਕੈਮਰਾਮੈਨ ਸੋਨੀ ਦੇ ਨਾਲ ਸਰਵੈਂਟ ਸੀ ਕਮਾਨ ਬਟਾਲਾ ਗੁਰਦਾਸਪੁਰ